ਈ ਮਾਮਲਾ ਦਰਤਾ ਕੇ ਪੱਲੇ ਨਾਲ ਹਾਂ ਜੀ ਜੀਕੇ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੜਨਾ ਕਿ ਐਸਐਸਪੀ ਸਾਹਿਬ ਤੁਮਰਾੜਾ ਵਿੱਚ ਸਤੁਰੂਨ ਦੇ ਤਨਸਾਰ ਨੇ ਟੋਲ ਸੇਕ ਕੀ ਰਿਹਾ ਤਾਂ ਅਮਰੇਾ ਤੁਮਰਾੜਾ ਦੇ ਕੇ ਨਾ ਕਾ ਬੰਦੀ ਜੀ ਬਰਨ ਨੇ ਨਾ ਕਾ ਬੰਦੀ ਇੱਕ ਮੀਰੀਅਨ ਆਉਣ ਜਾਣ ਵਾਲੀਆਂ ਰੇਕਲਾਂ ਦੀ ਚੈਕਿੰਗ ਕਰ ਰਹੀ ਸੀ ਇੱਕ ਬਸ ਲੁਧਿਆਣੇ ਤੋਂ ਜੀਗਾ ਨੂੰ ਪਾਲੂ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉੱਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਤਉ ਪੁਲਿਸ ਪਾਰਟੀ ਨੂੰ ਦੇਖ ਕੇ ਥੋੜੇ ਜੇ ਤੇਜ਼ ਤੇ ਚੱਲਣ ਲੱਗ ਪਏ ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਇਹਨਾਂ ਦੇ ਕੋਲੇ ਕੋਈ ਨਸੀਲਾ ਪਦਾਰਥ ਜਾਂ ਕੋਈ ਵੱਲਤ ਜੀ ਹੈ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਐਸਆਈ ਨਵੀਂ ਚੌਧਰੀ ਦੇ ਨਾਲ ਸਾਡੇ ਮਹਿਲਾ ਕਰਮਚਾਰੀ ਸੀ ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਕਿ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਹ ਬਾਲਾ ਡਿਸਟ੍ਰਿਕਟ ਮੋਟੰਡਾ ਦੇ ਰਹਿਣ ਵਾਲੇ ਸੀ ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ ਉਹ ਦਾ ਆਪਣੇ ਸੇਕਵਾ ਰੋਡ ਪਰ ਨਾਲੇ ਵੀ ਰਹਿਣ ਵਾਲੇ ਸੀ ਉਹਨਾਂ ਦੇ ਤਲਾਸ਼ੀ ਲਈ ਦੋਨੋਂ ਕੋਲੋਂ 60 ਗ੍ਰਾਮ ਹੈਰੋਨ ਗ੍ਰਾਮ ਲਿਆ ਪੜਾਈ ਕਰਦੀ ਨਹੀਂ ਸੀ ਆ ਕਿ ਇਹਨਾਂ ਦਾ ਨਾ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢਨੀ ਪੁੱਛੀ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਇਹ ਹੈ ਕਿਰਾਏ ਤੇ ਇੱਕ ਕਮਰਾ ਲੈ ਕੇ ਮਹਾਲੀ ਰਹੇ ਜੀ ਤੇ ਉੱਥੇ ਗਲਤੀ ਕਰ ਦਿਆ ਨੇ ਅੱਦਾ ਕਰ ਦਿਆ ਨੇ ਫਿਰ ਉਹ ਤੇ ਇਹ ਨਹੀਂ ਆਪ ਜੀ ਇਹ ਨਹੀਂ ਇਹ ਦੂਸਰਾ ਆਪ ਵੀ ਚੀਨ ਦਾ ਮੀਲੀਮ ਲਾਪ ਇਹ ਜੀ ਇਧਰੋਂ ਕਰੋਸਪੋਰਟ ਸਾਈਡ ਵੱਲੋਂ ਹੈਰੋਂ ਨੂੰ ਲੈ ਕੇ ਆਉਣੀ ਇੱਥੇ ਡੀਗੜ ਵੱਲੋਂ ਕਿਤੇ ਵੇਚੀ ਨਹੀਂ ਸਰ ਮੁਰਲੀ ਨਾ ਜਾਇਆ ਸਾਹਮਣੇ ਕੀ ਜਿਹੜੇ ਆਪਣੇ ਸ਼ੌਂਕ ਪੂਰੇ ਕਰ ਲਏ ਕੰਮ ਕਰਦੇ ਨੇ ਕੀ ਇਹਨਾਂ ਦਾ ਹਾਂ ਬਿਲਕੁਲ ਜੀ ਸ਼ੌਂਕ ਵੀ ਪੂਰੇ ਕਰਦਿਆਂ ਨੇ ਇਹ ਪੈਸੇ ਵੀ ਕਮਾਉਂਦਿਆਂ ਨੇ ਜੀ ਹਾਂ ਜੀ ਇਹ ਦੋ ਹੀ ਲੜਕੀਆਂ ਆਪ ਵੀ ਹੈਰੋਨ ਕੀਦੀਆਂ ਨੇ ਕਿਹੜੀ ਚਾਬਾਦਤ ਦਾ ਮਾਮਲਾ ਅੱਗੇ ਇਹ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 ਕਟ 85 ਐਨਵੀ ਸੈਕਟਰ ਸਾਣਾ ਪਲਾਈ ਸੋਰੀ ਸਾਣਾ ਸਮਰਾਲਾ ਦਰਜ ਕਰਕੇ ਟੁਕੀਸ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਡ ਵੀ ਕੋਈ ਨਾ ਨਹੀਂ ਤੁਹਾਨੂੰ ਜਾਨ ਮੈਰਿਡ ਨੇ ਮੈਂ ਡੋਰੀ ਕੁੜੀਆ ਮੈਰਿਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਏ ਹੋਏ ਹੈ। ਕਲਾਫ ਹੋਏ। ਤੈਨੂੰ ਕੋਈ ਮਾਮਲਾ ਕਰਦੇ ਹਾਂ। ਅਜੇ ਮੋਰਲੀ ਪੁਛਕੇ ਚੱਲ ਰਹੀ ਆ। ਰਿਕਾਰਡ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ। ਜੇ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।